ਬੰਦ ਹੋ ਗਿਆ ਸੀ ਅੰਦਰ ਲਾਈਵ ਨਾ ਭੋਰਾ ਸਾਹਿਬ ਚ, ਚੱਲਦਾ ਨਹੀਂ ਹੈਗਾ ਅੰਦਰ, ਨੈਟਵਰਕ ਇਸ਼ੂ ਹੋਣ ਲੱਗ ਜਾਂਦੇ ਨੇ। ਫਤਿਹਗੜ੍ਹ ਸਾਹਿਬ ਭੋਰਾ ਸਾਹਿਬ ਚ ਅੰਦਰ ਜਾ ਕੇ ਬੰਦ ਹੋ ਗਿਆ ਸੀ, ਹੁਣ ਦੁਬਾਰਾ ਔਨ ਕੀਤੀ ਆ। ਥੱਲੇ ਆਉਣ ਕਰਕੇ ਉੱਥੇ ਨੈਟਵਰਕ ਨਹੀਂ ਨਾ, ਲਾਈਵ ਨਹੀਂ। ਚਲੋ,
ਜੋ ਤੇਰੇ ਰੰਗ ਰਾਖੇ ਸੋਈ ਤਿਨ ਕਾ ਜਨਮ ਮਰਨ ਦੁਖ ਲਾਗਾ।
ਲੰਗਰ ਚ ਦੇ ਆਈਏ ਨਾ ਡੱਬਾ, ਇੱਥੇ ਹੀ ਵਰਤਾ ਜਾਣਾ ਹਨਾ। ਇਹ ਹੁੰਦਾ ਇਹ ਜਿਹੜਾ ਆਪਾਂ ਚੜਾਉਂਦੇ ਹੁੰਦੇ ਆ ਗੁਰੂ ਘਰ, ਘਰੇ ਤਾਂ ਨਹੀਂ ਲੈ ਕੇ ਜਾਂਦੇ ਹੁੰਦੇ।
ਜੋ ਤੇਰੇ ਰੰਗ ਰਾਖੇ ਸੋਈ ਤਿਨ ਕਾ ਜਨਮ ਮਰਨ ਦੁਖ ਲਾਗਾ।
ਦੋਏ ਨਿਸ਼ਾਨ ਸਾਹਿਬ ਨੇ ਬਾਬਾ ਜੀ ਦੇ ਨਾਮ, ਇੱਕ ਬਾਬਾ ਜ਼ੋਰਾਵਰ ਸਿੰਘ ਜੀ, ਇੱਕ ਵੱਡਾ ਨਿਸ਼ਾਨ ਸਾਹਿਬ, ਇੱਕ ਛੋਟਾ।
ਤੇਰੀ ਬਖਸ਼ਣਾ ਮੀਟੈ ਕੋਈ, ਜਨਮ ਮਰਨ
ਭੋਰਾ ਸਾਹਿਬ ਚ ਵੀ ਇੱਕ ਦੋ ਜਗ੍ਹਾ ਹੀ ਮੱਥਾ ਟੇਕਦੇ। ਮੈਂ ਕਿਹਾ ਅੱਜ ਫ੍ਰੀ ਹੋ ਕੇ ਆਹ ਕੰਮ ਜ਼ਰੂਰ ਕਰਕੇ ਆਈਏ, ਬਹੁਤ ਦਿਨ ਦਾ ਬਾਬੇ ਦਾ ਕਰਜ਼ਾ ਸਿਰ ਤੇ।
ਆ ਸਤਿਗੁਰ ਕਾ ਦਿਲਾਸਾ। ਤੇਰੀ ਬਖਸ਼ਣਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ।
ਵਾਹਿਗੁਰੂ
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਕਲ ਰਾਖੀ ਮੇਰੀ, ਕਲ ਰਾਖੀ ਮੇਰੀ, ਕਲ ਰਾਖੀ ਮੇਰੀ।
ਵਾਹਿਗੁਰੂ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਮੇਰੀ ਹੁਣ ਦੇਖੀਏ ਕਿੱਥੇ ਫਿਰ ਚੱਕੀਏ ਜੋੜਾ, ਜੋੜੇ ਵੀ ਚੱਕਣੇ ਆ।
ਜਿਨ ਕਲ ਰਾਖੀ ਮੇਰੀ।
ਲੰਗਰ ਚ ਉੱਧਰ ਵਰਤਾਏ ਨੇ ਜਾ ਕੇ ਡੱਬਾ ਹੀ ਸੀ ਕਿ ਇਹਦਾ ਭਾਈ
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਆਧਾਰ ਸੀ ਆਪਣੇ ਸਿਰ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਅੱਗੇ ਤਾਂ ਚੇਅਰ ਵਗੈਰਾ ਲੱਗੇ ਹੁੰਦੇ ਸੀ, ਇੱਧਰ ਨੂੰ ਆਇਆ ਇੱਧਰ ਨੂੰ ਬਹਿ ਜਾਂਦੇ ਚੱਲ ਪੌੜੀਆਂ ਤੇ ਦੇਗ ਛਕ ਲਈਏ।
ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਨਾਮ ਧਿਆਇਨ, ਨਾਮ ਨਾਮ ਧਿਆਇਨ ਸੁਖ ਫਲ ਪਾਇਨ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਆਠ ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ।
ਜ਼ੂਮ ਕਰਕੇ ਪੜ੍ਹ ਲਿਓ, ਬਾਕੀ ਕੀ ਹੈ, ਸਕਰੀਨਸ਼ਾਟ ਲੈ ਕੇ। ਤੁਮ ਬਚ ਸਿੱਖ ਕਰਮ ਹੈ ਨਾਮ ਦਾਨ ਇਸ਼ਨਾਨ, ਬਿਨ ਕਰੈ ਨਾਨ ਸਿਉ ਨੇਹ। ਗੁਰੂ ਕੇ ਭਾਂਡੇ ਮਾਂਜਣ ਦੀ ਸੇਵਾ ਮਹੱਤਤਾ। ਚਲੋ ਜੀ, ਹੁਣ ਚੱਲਦੇ ਹਾਂ ਲੰਗਰ 'ਚ। ਠੀਕ ਆ ਸੀ ਕੇ ਬਾਈ, ਤੇਰੇ ਨਾਮ ਦਾ। ਵਾਹ ਵਾਹ।
ਤਾਂ ਅਸੀਂ ਮੈਂ ਕਿਹਾ ਚੱਲ ਬਾਈ ਆਊਗਾ ਨਾਲ ਹੀ, ਉਦੋਂ ਚੜਾ ਕੇ ਜਾਵਾਂਗੇ, ਪਰ ਅੱਜ ਟਾਈਮ ਸੀਗਾ, ਫਿਰ ਅੱਜ ਹੀ ਆ ਗਏ ਆਪਾਂ ਤਾਂ। ਮਾਤਾ ਗੁਜਰ ਕੌਰ ਜੀ ਨਿਵਾਸ, ਇਹ ਯਾਤਰੀਆਂ ਲਈ ਆਸਰਾ ਸਾਹਮਣੇ। ਠੰਡਾ ਬੁਰਜ, ਠੰਡਾ ਬੁਰਜ ਵੀ ਦਿਖਾਉਂਦੇ ਆ, ਜੁੜੇ ਰਹੋ। ਇੱਕ ਵਾਰੀ ਆ ਕਰਿਆਈਏ, ਫਿਰ ਫਰੀ ਹੋ ਕੇ ਦਿਖਾਉਂਦੇ ਆ ਸਾਰਾ ਕੁਛ। ਆਪਾਂ ਲੰਗਰ ਬਾਅਦ ਚ ਛਕਦੇ ਹਾਂ, ਪਹਿਲਾਂ ਆਹ ਚੜਾ ਕੇ ਫਿਰ।
ਆਪ ਵਧੀਆ ਕਰੇ ਜੇ ਤੇ ਪੁਲਿਸ ਵਾਲਿਆਂ ਨੂੰ ਕਹਿੰਦਾ ਉਹਦੇ ਮੈਂ ਤਾਂ ਇਹਦੇ ਉੱਪਰ ਗਿਆ, ਉਹ ਭਾਈ ਮੈਂ ਇਹਦਾ ਮਹਾਰਾਜ ਦੀ ਸੇਵਾ ਨਹੀਂ ਕਰਦਾ ਗੁਰੂਆਂ ਦੀ।
ਵਾਹਿਗੁਰੂ। ਇਹ ਲੰਗਰ ਹਾਲ, ਲੰਗਰ ਹਾਲ ਨੇ ਸੋਰੀ ਸਟੋਰ ਹਾਲ ਅੱਗੇ ਆ। ਮੈਂ ਲਾਈਵ ਬੰਦ ਕਰਕੇ ਹੀ ਆਪ ਹੀ ਵਰਤਾ ਦਿੰਦੇ ਹਾਂ ਸੇਵਾਦਾਰਾਂ ਨੂੰ ਆਰਾਮ ਨਾਲ। ਲਾਈਵ ਬੰਦ ਕਰਦੇ ਹਾਂ, ਬਾਅਦ ਚ ਚਲਾਉਂਦੇ ਹਾਂ।